ਬਹਨ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰਸੋਂ ਹਉ ਕਰ ਸੋਹ ਝਟੀ ਆ ਤੋਦ ਡਿਠ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਐਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸੱਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹੱਲਾ ਪਹਿਲਾ ਘਰ ਸ਼ੇਵਾ ਇਕ ਓੰਕਾਰ ਸਤ ਗੋਰ ਪ੍ਰਸਾਦ ਉਜਲ ਕਹਿ ਹਾ ਚਿਲਕਣਾ ਕੋਟੇ ਮਾ ਕਲਡੀ ਮਸ ਤੋਤੇ ਆ ਜੂਠ ਨ ਉਤਰਾ ਜੇ ਸੌ ਤੋ ਬਾ ਜਲ ਕੈ ਹਾ ਚਿਲਕਣਾ ਕੋਟੇ ਮ ਕਲੜੀ ਮਸ ਤੋਤੇ ਆ ਜੂਠੇ ਨ ਉਤਰਾ ਜੇ ਸੌ ਤੋ ਬਾਤ ਸੱਜਣਾ ਸੇਈ ਨਾਲ ਮੈਂ ਚੱਲ ਦਿਆ ਨਾਲ ਚਲੰਨ ਜਿੱਥਾ ਲਿਖਾ ਮੰਗੀਆਂ ਤਿੱਥਾ ਖੜੇ ਦਿਸਨ ਰਹਾ ਕੋਠੇ ਮੰਡਪ ਮਾੜਿਆ ਪਸਹ ਚਿਤ ਵੀ ਆਹਾ ਟਠੀਆ ਕੰਮ ਨ ਆਵਨੀ ਵਿਚਹੁ ਸਖਣੀ ਆਹਾ ਬੱਗੇ ਕੱਪੜੇ ਤੀਰਥ ਮੰਝ ਵਸਨ ਕੋਟੇ ਕੋਟ ਜੀਆ ਖਾਵਣੇ ਬੱਗੇ ਨਾ ਕਹੀ ਅੰਨ ਸਿਮਲ ਰੋਖ ਸਰੀਰ ਮਾ ਮੱਜਨ ਦੇਖੇ ਪੁਲਨ ਫਲ ਕਮਨਾ ਆਵਨੀ ਤੇ ਗੁਣ ਮਾਤਾਨ ਹਨ ਅੰਦਲੈ ਭਾਰੀ ਉਠਾਇਆ ਦੁੱਗਰ ਬਾਟ ਬਹੁਤ ਅੱਖੀ ਲੋੜੀ ਨਾ ਲਹਾ ਹਉ ਚਾੜੇ ਲੰਗਾ ਕਿਤ ਚੱਕ ਰੀਆ ਚੰਗੀ ਆਈਆ ਅਵਰ ਸਿਆਣਪ ਕੇਤ ਨਾਨਕ ਨਾਮ ਸਮਾਲੇ ਤੂੰ ਵੱਦਾ ਛੁੱਟ ਹੈ ਜਿੱਤ ਚੱਕਰੀਆ ਚੰਗੀ ਆਈ ਆਵਰ ਸਿਆਣਪ ਕਿਤੋ ਨੰਕ ਨਾਮ ਸਮਾਲੇ ਤੂੰ ਬੱਦਾ ਛਟ ਹੈ ਜਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਹੀ ਮਹੱਲਾ ਪਹਿਲਾ ਕਰਿ ਸ਼ੀਮਾ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਉਜਲ ਕਹਿ ਹਾ ਚਿਲਕਣਾ ਕੋਟਿ ਮ ਕਲੜੀ ਮਸ ਸੋਤਿਆ ਝੂਠ ਨਾ ਉੱਤਰਾ ਜੇ ਸੌ ਧੋਵਾ ਤਿਸ